ਉਹ ਪਿੱਠ ਦਿਖਾਉਣੀ ਆਉਂਦੀ ਨੀ ਕਦੇ ਮਰਦ ਦਲੇਰਾਂ ਨੂੰ। ਦਲੇਰ ਖਾਲਸਾ, ਇਹ ਹੈ ਸ਼ੇਰ ਖਾਲਸਾ। ਉਹ ਪਿੰਜਰੇ ਪਾ ਕੇ ਰੱਖਣਾ ਔਖਾ ਬੱਬਰ ਸ਼ੇਰਾਂ ਨੂੰ। ਉਹ ਪਿੱਠ ਦਿਖਾਉਣੀ ਆਉਂਦੀ ਨੀ ਕਦੇ ਮਰਦ ਦਲੇਰਾਂ ਨੂੰ। ਉਹ ਵੈਰੀ ਮੂਹਰੇ ਜਾ ਕੇ ਹਿੱਕਾ ਠੋਕ ਕੇ ਕੱਢਦੇ ਨੇ ਬਈ, ਹਿੱਕਾ ਠੋਕ ਕੇ ਕੱਢਦੇ ਨੇ। ਉਹ ਸਿੰਘ ਸੂਰਮੇ, ਸਿੰਘ ਸੂਰਮੇ, ਦਲੇਰ ਖਾਲਸੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਉਹ ਸਿੰਘ ਸੂਰਮੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਦਲੇਰ ਖਾਲਸੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਦਲੇਰ ਖਾਲਸਾ, ਇਹ ਹੈ ਸ਼ੇਰ ਖਾਲਸਾ। ਖੋਪਰ ਸਿਰੋਂ ਲਹਾ ਲੈਂਦੇ, ਸਿਰ ਤੱਤੀ ਰੇਤ ਪਵਾ ਲੈਂਦੇ। ਖੋਪਰ ਸਿਰੋਂ ਲਹਾ ਲੈਂਦੇ, ਸਿਰ ਤੱਤੀ ਰੇਤ ਪਵਾ ਲੈਂਦੇ। ਲੋਹੇ ਦੇ ਤੱਤਿਆਂ ਖੰਮਾਂ ਨੂੰ ਇਹ ਚਾ ਕੇ ਜੱਫੀਆਂ ਪਾ ਲੈਂਦੇ। ਉਹ ਸਿਰ ਤੇ ਚੱਲਦਾ ਆਰਾ, ਫਿਰ ਵੀ ਪਾਣੀ ਭਰਦੇ ਨੇ ਬਈ, ਫਿਰ ਵੀ ਪਾਣੀ ਭਰਦੇ ਨੇ। ਉਹ ਸਿੰਘ ਸੂਰਮੇ, ਉਹ ਸਿੰਘ ਸੂਰਮੇ, ਦਲੇਰ ਖਾਲਸੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਉਹ ਸਿੰਘ ਸੂਰਮੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਦਲੇਰ ਖਾਲਸੇ ਸੀਸ ਤਲੀ ਤੇ ਧਰ ਕੇ ਲੜਦੇ ਨੇ। ਦਲੇਰ ਖਾਲਸਾ, ਇਹ ਹੈ ਸ਼ੇਰ ਖਾਲਸਾ। ਦਲੇਰ ਖਾਲਸਾ, ਇਹ ਹੈ ਸ਼ੇਰ ਖਾਲਸਾ। ਦਲੇਰ ਖਾਲਸਾ, ਇਹ ਹੈ ਸ਼ੇਰ ਖਾਲਸਾ। ਦਲੇਰ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਟਾਈਮ ਘੱਟ ਸੀਗਾ ਤੇ ਅਸੀਂ ਨਵੇਂ ਸ਼ਹਿਰ ਤੋਂ ਦਲੇਰ ਖਾਲਸਾ ਨਾਨਕ ਜੀ ਨੂੰ ਜਾਣਦੇ ਆ। ਹੁਣ ਆਪਾਂ ਤੁਹਾਡਾ ਪਿਆਰ ਦਾ ਸਾਥ ਵੱਧ ਵੱਧ ਕੇ ਜੈਕਾਰਾ ਲਾਉਣਾ ਆਪਾਂ। ਬੋਲੇ ਸੋ ਨਿਹਾਲ।
ਬਾਬਾ ਆਇਆ ਥੱਲੇ ਮਾੜਾ ਜਿਹਾ ਟਰਾਲੀ।
ਬੋਲੇ ਸੋ ਨਿਹਾਲ।
ਸੱਚੇ ਪਾਤਸ਼ਾਹ ਜੀ ਦੀ ਸੰਗਤ ਨੂੰ ਸਜਣ ਦੀ ਬੇਨਤੀ ਹੈ। ਕਲਗੀਧਰ ਨੌਜਵਾਨ ਸਭਾ ਦੇ ਮੁੱਖ ਮੈਂਬਰ ਨੂੰ ਬੇਨਤੀ ਆ ਕਿ ਉਹ ਆਪਣਾ ਸਿਰੋਪਾਉ ਪ੍ਰਾਪਤ ਕਰਨਗੇ। ਭਾਈ ਹਰਜਿੰਦਰ ਸਿੰਘ ਨੂੰ ਬੇਨਤੀ ਆ, ਸਿਰੋਪਾਉ ਦੇਣ ਦੀ ਕਿਰਪਾਲਤਾ ਕਰੋ। ਭਾਈ ਸਾਹਿਬ ਜਸਵਿੰਦਰ ਸਿੰਘ ਜੀ ਢਿੱਲੀ, ਜਿਨ੍ਹਾਂ ਵੱਲੋਂ ਗਿਆਰਾਂ ਸੌ ਬੰਦੇ ਅਰਦਾਸ ਕਰਵਾਏ ਗਏ ਆ, ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਦੀਵਾਨ ਫਤਿਹ ਬਖਸ਼ਿਸ਼ ਕਰਨ। ਹੋਰ ਬਹੁਤ ਸਾਰੇ ਭਰਾਵਾਂ ਵੱਲੋਂ ਇਹ ਸਤਿਗੁਰੂ ਕੇ ਲੰਗਰਾਂ ਵਿਖੇ ਮਾਇਆ ਕਰਕੇ ਅਰਦਾਸੇ ਕਰਵਾਏ ਆ। ਬਹੁਤ ਬਹੁਤ ਧੰਨਵਾਦ ਗਰੁੱਪ ਗੱਤਕਾ ਪਾਰਟੀ ਵੀਰਾਂ ਨੂੰ। ਸਤਿਗੁਰੂ ਮਹਾਰਾਜ ਹੋਰ ਚੜ੍ਹਦੀ ਕਲਾ ਬਖਸ਼ੇ। ਛੋਟੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਇਸ ਚੱਲ ਰਹੇ ਪ੍ਰਬੰਧ ਵਿੱਚ ਹੋਰ ਵੀ ਵਧੀਆ ਤਰ੍ਹਾਂ ਨਾਲ ਸੇਵਾ ਨਿਭਾਓ। ਜਿੱਥੇ ਤੁਸੀਂ ਥਾਲੀਆਂ ਵਰਤਾਉਂਦੇ ਹੋ, ਉਹਦੇ ਨਾਲ ਬੇਨਤੀ ਕਰੋ ਜਿਨ੍ਹਾਂ ਨੇ ਪ੍ਰਸ਼ਾਦਾ, ਸਬਜ਼ਾ, ਭਾਜਾ, ਪ੍ਰਸ਼ਾਦ ਵਰਤਾਉਣਾ ਹੈ। ਸੋ ਸਾਧ ਸੰਗਤ ਜੀ, ਇੱਥੇ ਲਗਭਗ ਚਾਰ ਵਜੇ ਤੱਕ ਰੁਕਣਾ ਆਪਾਂ, ਅੱਧਾ ਘੰਟਾ ਬਹੁਤ ਹੁੰਦਾ ਹੈ ਪ੍ਰਸ਼ਾਦਾ ਛਕਣ ਵਾਸਤੇ। ਸੋ ਸਾਰੇ ਸੇਵਾਦਾਰਾਂ ਨੂੰ ਵੀ ਸਜਣ ਦੀ ਕਿਰਪਾਲਤਾ ਕਰੋ, ਪਰ ਇੰਨਾ ਕੁ ਖਿਆਲ ਜ਼ਰੂਰ ਰੱਖੋ ਕਿ ਸੇਵਾਦਾਰ ਤੁਹਾਡੇ ਅੱਗੇ ਦੀ ਲੰਘ ਸਕੇ, ਇਹ ਬੇਨਤੀ ਹੈ। ਕਲਗੀਧਰ ਨੌਜਵਾਨ ਸਭਾ ਦੇ ਮੁਖੀ ਨੂੰ ਬੇਨਤੀ ਹੈ, ਆਪਣਾ ਸਿਰੋਪਾਉ ਪ੍ਰਾਪਤ ਕਰ ਲਓ ਜੀ। ਮਨੀ ਜੀ ਨੂੰ ਬੇਨਤੀ ਹੈ ਕਿ ਆਪਣਾ ਹੁਣ ਇਹ ਟੈਂਪੋ ਨੂੰ ਥੋੜਾ ਸਾਈਡ ਤੇ ਲਾਓ ਤਾਂ ਕਿ ਸੰਗਤਾਂ ਖੁੱਲੇ ਹੋ ਕੇ ਪ੍ਰਸ਼ਾਦਾ ਛਕ ਸਕਣ ਜੀ। ਥਾਲੀ।
ਓਏ ਏਦਾਂ ਹੀ ਬਹਿ ਜਾਓ।